ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਜੀਤ ਸਿੰਘ ਨਾਗਰਾ, ਪ੍ਰਧਾਨ, ਫਰੂਟ ਮੰਡੀ ਐਸੋਸੀਏਸ਼ਨ ਜਲੰਧਰ। ਅੱਜ ਮੇਰੇ ਵੱਲੋਂ, ਮੇਰੀ ਮੰਡੀ ਵੱਲੋਂ, ਸਾਰੀ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਔਰ ਦੇਸ਼ ਵਾਸੀਆਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਔਰ ਚੈਨਲਾਂ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਅੱਜ ਅਸੀਂ ਮੰਡੀ ਦੇ ਵਿੱਚ 78ਵਾਂ ਆਜ਼ਾਦੀ ਦਿਵਸ ਮਨਾਇਆ, ਜਿਸ ਵਿੱਚ ਮੇਰੇ ਇਲਾਕੇ ਦੇ ਸਾਰੇ ਵੀਰ ਔਰ ਮੇਰੇ ਮੰਡੀ ਆੜ੍ਹਤੀ ਐਸੋਸੀਏਸ਼ਨ ਦੇ ਸਾਰੇ ਵੀਰ ਔਰ ਸਾਰੇ ਆੜ੍ਹਤੀ ਭਰਾ, ਅਸੀਂ ਅੱਜ ਸਾਰੇ ਵੀਰਾਂ ਨੇ ਇਕੱਠੇ ਹੋ ਕੇ 78ਵਾਂ ਆਜ਼ਾਦੀ ਦਿਵਸ ਮਨਾਇਆ, ਜਿਹਦੇ ਬਹੁਤ ਹੀ ਖੁਸ਼ੀਆਂ ਭਰਾ ਦਿਨ ਸੀ। ਮੈਂ ਆਪਣੇ ਸਾਰੇ ਹੀ ਇਲਾਕੇ ਨੂੰ ਔਰ ਸਾਰਿਆਂ ਨੂੰ ਤਕੀਦ ਕਰਦਾ ਹਾਂ ਕਿ ਆਪਾਂ ਸਾਰੇ ਵੀਰ ਇੱਦਾਂ ਹੀ ਆਜ਼ਾਦੀ ਮਨਾਉਂਦੇ ਰਹੀਏ ਔਰ ਪੰਜਾਬ ਨੂੰ ਖੁਸ਼ਹਾਲ ਬਣਾਈਏ ਔਰ ਨਸ਼ਿਆਂ ਤੋਂ ਰਹਿਤ ਕਰੀਏ, ਆਪਣੇ ਆਪ ਧਰਮਾਂ ਨਾਲ ਜੋੜੀਏ ਔਰ ਕੁਝ ਸਿੱਖਿਆ ਬੱਚਿਆਂ ਨੂੰ ਦਈਏ ਅਤੇ ਅੱਗੇ ਪੜ੍ਹਨ ਵਾਸਤੇ ਸਾਰਿਆਂ ਨੂੰ ਆਨਾ ਕਰੀਏ ਕਿ ਸਾਨੂੰ ਆਪਣੇ ਸੰਵਿਧਾਨਾਂ ਬਾਰੇ ਪਤਾ ਹੋਵੇ ਔਰ ਆਪਣੇ ਧਰਮਾਂ ਬਾਰੇ ਪਤਾ ਹੋਵੇ। ਅੱਜ ਮੇਰੇ ਵੱਲੋਂ ਔਰ ਮੇਰੀ ਸਾਰੀ ਮੰਡੀ ਐਸੋਸੀਏਸ਼ਨ ਵੱਲੋਂ ਸਾਰੀ ਹਿੰਦੁਸਤਾਨੀਆਂ ਨੂੰ ਲੱਖ ਲੱਖ ਵਧਾਈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜੋ ਆਜ਼ਾਦੀ ਦਿਵਸ ਤੇ ਝੰਡਾ ਲਹਿਰਾਇਆ ਗਿਆ ਸਵੇਰੇ, ਇਹ ਮੁੱਖ ਮਹਿਮਾਨ ਕੌਣ ਸਨ?
ਉੱਥੇ ਮੁੱਖ ਮਹਿਮਾਨ ਮੈਂ ਸੀ ਜੀ, ਆਪ ਖੁਦ ਪ੍ਰਧਾਨ ਸੀ ਮੈਂ ਜੀ ਮੰਡੀ ਦਾ। ਮੈਨੂੰ ਆੜ੍ਹਤੀ ਐਸੋਸੀਏਸ਼ਨ ਨੇ ਕਿਹਾ ਸੀ ਕਿ ਤੁਸੀਂ ਆਪ ਹੀ ਝੰਡਾ ਅੱਜ ਪ੍ਰਧਾਨ ਜੀ ਲਹਿਰਾਉਣਾ।
ਆਪਣਾ ਮੋਬਾਈਲ ਨੰਬਰ, ਆਪਦਾ ਸ਼ੁਭ ਨਾਮ?
ਮੇਰਾ ਨਾਂ ਇੰਦਰਜੀਤ ਸਿੰਘ ਨਾਗਰਾ, ਮੋਬਾਈਲ ਨੰਬਰ 9889942970।
ਤੁਸੀਂ ਹੋਰ ਵੀ ਜ਼ਿਆਦਾ ਰਾਜਨੀਤਿਕ ਜਥੇਬੰਦੀਆਂ ਸੰਬੰਧ ਰੱਖਦੇ ਹੋ?
ਮੈਂ ਬਿਲਕੁਲ ਜੀ ਰੱਖਦਾ ਹਾਂ। ਮੈਂ ਆਮ ਵਰਕਰ ਹਾਂ, ਆਮ ਵਾਂਗੂ ਹੀ ਤੁਰਦਾ ਹਾਂ। ਮੈਨੂੰ ਜਿਹੜਾ ਮਰਜ਼ੀ, ਮੈਂ ਕੋਈ ਧਰਮ, ਕੋਈ ਜਾਤ, ਕੋਈ ਭਰਾ ਨਹੀਂ, ਮੈਂ ਹਰੇਕ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਹਰੇਕ ਦੀ ਸੇਵਾ ਕਰਦਾ ਹਾਂ ਜੀ। ਇਲਾਕੇ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਕਿਸੇ ਨੂੰ ਪ੍ਰੋਬਲਮ ਆਉਂਦੀ ਆਵੇ, ਜਾਂ ਧਾਰਮਿਕ ਤੌਰ 'ਤੇ ਜਾਂ ਪਾਰਟੀ ਤੌਰ 'ਤੇ, ਅਤੇ ਮੈਂ ਆਪਣੀ ਪਾਰਟੀ ਦੇ ਨਾਲ ਚੰਗੀ ਤਰ੍ਹਾਂ ਜੁੜਿਆ ਹੋਇਆ ਹਾਂ। ਮੈਂ ਕਾਂਗਰਸ ਪਾਰਟੀ ਦਾ ਸਿਪਾਹੀ ਹਾਂ ਅਤੇ ਮੇਰੇ ਗੁਰੂ ਜੀ ਨੇ ਅਵਤਾਰ ਹੈਨਰੀ ਜੀ, ਉਹਨਾਂ ਦੀ ਦੇਣ ਹੇਠ ਮੈਂ ਸਾਰਾ ਕੰਮ ਕਰਦਾ ਜੀ।
ਸਰ ਜੀ, ਚਲੋ ਤੁਸੀਂ ਪ੍ਰਧਾਨ ਐਸੋਸੀਏਸ਼ਨ ਦੇ ਹੈਗੇ ਆ ਸਬਜ਼ੀ ਮੰਡੀ ਦੇ, ਮਕਸੂਦਾ ਦੇ, ਜੋ ਆਪਾਂ ਮੰਡੀ ਦੇ ਵਿੱਚ ਮੈਂ ਆਪਣੇ ਤੌਰ 'ਤੇ ਜਾਂ ਪਬਲਿਕ ਇਲਾਕੇ ਤੌਰ 'ਤੇ ਬੜੀਆਂ ਆਪਦੇ ਬੜੀਆਂ ਮੈਨੂੰ ਲੋਕਾਂ ਨੂੰ ਸੇਵਾਵਾਂ ਵੀ ਆਈਆਂ, ਪਰ ਇਹਦੇ ਵਿੱਚ ਸਫਾਈ ਦਾ ਇੱਕ ਮੁੱਖ ਖਿਆਲ ਕੀ ਹੈ ਇਸ ਸੰਬੰਧ 'ਚ?
ਚੱਕਰ ਇੱਦਾਂ ਜੀ, ਸਾਡੇ ਮੰਡੀ ਦੇ ਠੇਕਾ ਹੁੰਦਾ ਜੀ, ਕੁਛ ਕਾਰਨਾਂ ਕਾਰਨ ਐਤਕੀਂ ਉੱਧਰੋਂ ਇਲੈਕਸ਼ਨ ਆ ਗਈ, ਕੁਛ ਮੰਡੀ ਬੋਰਡ ਦੇ ਕੋਈ ਪ੍ਰੋਬਲਮਾਂ ਆ ਗਈਆਂ, ਜਿਹਦਾ ਕਰਕੇ ਸਾਡੇ ਠੇਕੇ ਐਤਕੀ ਨਹੀਂ ਹੋ ਸਕੇ, ਨਾ ਗੇਟ ਤੇ ਨਾ ਮੰਡੀ ਦਾ ਸਫਾਈ ਦਾ ਠੇਕਾ। ਇਹ ਦੋਨੇ ਠੇਕੇ ਸਾਡੀ ਮੰਡੀ ਮਾਰਕੀਟ ਕਮੇਟੀ ਦੇ ਅਫਸਰ ਚਲਾਉਂਦੇ ਨੇ ਔਰ ਬੜੇ ਤਰੀਕੇ ਨਾਲ ਚਲਾਉਂਦੇ ਨੇ, ਜਿੱਦਾਂ ਅਸੀਂ ਕਹਿੰਦੇ। ਪਰ ਐਸੇ ਮਾਰਕੀਟ ਕਮੇਟੀ ਤਾਂ ਸਫਾਈ ਕਰਦੀ ਆ, ਪਰ ਜਿਹੜੇ ਅਸੀਂ ਆਪ ਆੜ੍ਹਤੀ ਹਾਂ ਨਾ, ਅਸੀਂ ਵੀ ਦੇਖਭਾਲ ਨਹੀਂ ਕਰਦੇ। ਸਾਨੂੰ ਵੀ ਸਹਿਯੋਗ ਦੇਣਾ ਚਾਹੀਦਾ ਹੈ ਅਤੇ ਮੰਡੀ ਦੀ ਸਫਾਈ ਰੱਖਣੀ ਚਾਹੀਦੀ ਹੈ। ਸ਼ਹਿਰ ਟੋਟਲ, ਸਾਰਾ ਸ਼ਹਿਰ, ਜਲੰਧਰ ਨਹੀਂ, ਸਾਰਾ ਆਲਾ ਦੁਆਲਾ ਇੱਥੇ ਆਉਂਦਾ ਹੈ। ਸਫਾਈ ਬਹੁਤ ਜ਼ਰੂਰੀ ਹੈ। ਅਸੀਂ ਉਹਦਾ ਤਕੀਦ ਵੀ ਕਰਦੇ ਰਹਿੰਦੇ ਹਾਂ ਜੀ, ਸਫਾਈ ਹੋਣੀ ਚਾਹੀਦੀ ਆ। ਅਫਸਰਾਂ ਨਾਲ ਸਾਡਾ ਕੰਟੈਕਟ ਰਹਿੰਦਾ ਆ, ਜਦੋਂ ਕਿਤੇ ਕੋਈ ਸਮੱਸਿਆ ਆਉਂਦੀ ਆ, ਉਹਨੂੰ ਹੱਲ ਜ਼ਰੂਰ ਕਰਦੇ ਬਹਿ ਕੇ ਜੀ।
ਸਰ ਜੀ, ਆਪਣਾ ਮੋਬਾਈਲ ਨੰਬਰ ਸੰਪਰਕ ਕੀਤਾ ਜਾਵੇ, ਦੱਸਿਆ ਜਾਵੇ ਜੀ।
98899 42970।
ਇੱਕ ਵਾਰ ਦੇਸ਼ ਵਾਸੀਆਂ ਫਿਰ ਦੁਬਾਰਾ ਵਧਾਈਆਂ ਦਿਓ ਜੀ।
ਅੱਜ ਮੇਰੇ ਵੱਲੋਂ, ਮੇਰੀ ਮੰਡੀ ਐਸੋਸੀਏਸ਼ਨ ਵੱਲੋਂ ਔਰ ਮੰਡੀ ਆੜ੍ਹਤੀਆਂ ਵੱਲੋਂ, ਭਰਾਵਾਂ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ।
ਅੱਜ ਆਜ਼ਾਦੀ ਦਿਵਸ ਨਿਊ ਸਬਜ਼ੀ ਮੰਡੀ ਮਕਸੂਦਾਂ ਵਿਖੇ ਝੰਡੇ ਰਸਮ ਕੀਤੀ ਗਈ। ਨਿਸ਼ਾਨ ਸਾਹਿਬ ਦਾ ਝੰਡਾ।
ਅੱਜ ਮੈਂ ਇੰਦਰਜੀਤ ਸਿੰਘ ਨਾਗਰਾ, ਪ੍ਰਧਾਨ ਫਰੂਟ ਮੰਡੀ ਐਸੋਸੀਏਸ਼ਨ ਜਲੰਧਰ, ਅੱਜ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਸਮੂਹ ਆੜ੍ਹਤੀ ਐਸੋਸੀਏਸ਼ਨ ਵੱਲੋਂ ਔਰ ਸਾਰੇ ਆੜ੍ਹਤੀ ਭਰਾਵਾਂ ਵੱਲੋਂ ਸਾਰੇ ਇਲਾਕਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ।
78ਵੇਂ ਗਣਤੰਤਰ ਦਿਵਸ ਦੀ ਹੈ ਲੱਖ ਲੱਖ ਵਧਾਈ। ਸਭ ਨੂੰ ਮੁਬਾਰਕ। ਪਰਮਾਤਮਾ ਕਰੇ ਦੇਸ਼ ਤਰੱਕੀ ਕਰੇ, ਸਾਰੇ ਤਰੱਕੀ ਕਰਨ, ਖੁਸ਼ਹਾਲ ਹੋਵੇ, ਸਾਡਾ ਮੁਲਕ ਖੁਸ਼ਹਾਲ ਬਣੇ।
ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ। ਦੇਸ਼ ਤਰੱਕੀ ਕਰੇ ਔਰ ਇੱਦਾਂ ਹੀ ਮੰਡੀ ਇਕੱਠੀ ਰਵੇ। ਮਿਹਰਬਾਨੀ, thank you.
ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਸਾਡਾ ਹਿੰਦੁਸਤਾਨ ਤਰੱਕੀ ਰਵੇ। ਸਾਡੀ ਪਹਿਚਾਨ ਹਮ ਹਿੰਦੁਸਤਾਨੀ ਹੈ।
ਹੈਪੀ ਇੰਡੀਪੈਂਡੈਂਸ ਡੇ ਜੀ।
ਸੁਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ ਹੋਵੇ। ਪੂਰੀ ਮੰਡੀ ਐਸੋਸੀਏਸ਼ਨ, ਫਰੂਟ ਐਸੋਸੀਏਸ਼ਨ, ਇੰਦਰਜੀਤ ਪ੍ਰਧਾਨ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ ਜੀ। ਪ੍ਰਧਾਨ ਜੀ ਨੂੰ ਵੀ ਬਹੁਤ ਬਹੁਤ ਇਸ ਚੀਜ਼ ਦੀ ਵਧਾਈ ਹੋਵੇ ਜੀ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਪ੍ਰਧਾਨ ਜੀ ਫੇਰ ਵਧਾਈਆਂ ਦੇ ਦਿਓ ਜੀ ਆਪਣਾ ਨੂੰ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਨਿਊ ਸਬਜ਼ੀ ਮੰਡੀ ਮਕਸੂਦਾਂ ਵਿਖੇ ਪ੍ਰਧਾਨ ਜੀ ਅਤੇ ਸਮੂਹ ਵਰਕਰਾਂ ਵੱਲੋਂ ਅੱਜ ਮੰਡੀ ਅਹੁਦੇਦਾਰਾਂ ਨੂੰ 15 ਅਗਸਤ ਮਨਾਇਆ ਗਿਆ ਅਤੇ ਦੇਸ਼ ਵਿਦੇਸ਼ ਸੰਗਤਾਂ ਨੂੰ ਵਧਾਈਆਂ ਦਿੱਤੀਆਂ। ਪ੍ਰਧਾਨ ਇੰਦਰਜੀਤ ਸਿੰਘ ਨਾਗਰਾ।
ਪ੍ਰਧਾਨ ਜੀ ਸਬਜ਼ੀ ਮੰਡੀ ਦੇ ਦੇਖ ਰੇਖ ਕਰਦੇ ਹੋਏ ਇੰਦਰਜੀਤ ਨਾਗਰਾ, ਸਬਜ਼ੀ ਮੰਡੀ ਦੇ ਪ੍ਰਧਾਨ, ਜੋ ਆਪਣੀ ਸਬਜ਼ੀ ਮੰਡੀ ਦਾ ਕਰਮਾ ਕਰਦੇ ਹੋ, ਦੇਖ ਰੇਖ ਕਰਦੇ ਹੋ, ਇਹਨਾਂ ਰਹਿਨੁਮਾਈ ਹੇਠ ਸਬਜ਼ੀ ਮੰਡੀ ਦਾ ਕੰਮ ਕਾਰੋਬਾਰ ਚੱਲਦਾ ਹੈ। ਲੋਕ ਵੀ ਬੜੇ ਖੁਸ਼ ਆ, ਸਬਜ਼ੀ ਮੰਡੀ ਦੇ ਅਹੁਦੇਦਾਰ ਵੀ ਖੁਸ਼ ਹਨ।
ਚੱਲ ਆ ਜਾ, ਇੱਕ ਹੋਰ ਫੋਟੋ ਕਰਾ ਲਈ।
ਸਾਡੇ ਇੰਦਰਜੀਤ ਨਾਗਰਾ ਜੀ, ਮੰਡੀ ਦੇ ਪ੍ਰਧਾਨ ਜੀ, ਇਹਨਾਂ ਨੂੰ 15 ਅਗਸਤ ਦੀਆਂ ਬਹੁਤ ਬਹੁਤ ਵਧਾਈਆਂ। ਲਓ ਜੀ।
ਪ੍ਰਧਾਨ ਜੀ ਨੂੰ ਵਧਾਈਆਂ ਦਿੰਦੇ ਹੋਏ ਅੱਜ ਸਾਰੇ ਦੇਸ਼ ਵਿਦੇਸ਼ ਤੇ ਸੰਗਤਾਂ ਤੋਂ ਅੱਜ ਦਿਹਾੜੇ ਤੇ, ਆਜ਼ਾਦੀ ਦਿਵਸ ਤੇ ਵਧਾਈਆਂ ਆਉਂਦੀਆਂ ਹਨ। ਵਧਾਈਆਂ ਅਟੈਂਡ ਕਰਦੇ ਇੰਦਰਜੀਤ ਨਾਗਰਾ, ਸਬਜ਼ੀ ਮੰਡੀ।
ਇੱਧਰ ਦਿਓ।
ਮੁਬਾਰਕਾਂ ਜੀ, ਬਹੁਤ ਬਹੁਤ 15 ਅਗਸਤ ਦੀਆਂ।
ਹੈਲੋ, ਹਾਂਜੀ, ਠੀਕ ਆ।
ਇਸ ਮੌਕੇ ਦੇ ਵਿੱਚ ਸਬਜ਼ੀ ਮੰਡੀ ਮਕਸੂਦਾਂ ਵਿਖੇ ਇੰਦਰਜੀਤ ਨਾਗਰਾ ਦਫ਼ਤਰ ਵਿੱਚ ਆਪਣੇ ਵਰਕਰਾਂ ਨਾਲ ਵਧਾਈਆਂ ਦਿੰਦੇ ਹੋਏ ਅਤੇ ਸਮੂਹ ਵਰਕਰਾਂ ਦੇ ਨਾਲ ਰਲ ਕੇ ਦੇਸ਼ ਵਾਸੀਆਂ ਨੂੰ ਅੱਜ ਦੇ ਸਭ ਜਗਤ ਨੂੰ ਵਧਾਈਆਂ ਦਿੱਤੀਆਂ ਗਈਆਂ ਹਨ, ਜੋ ਬੜੀ ਸ਼ਰਧਾ ਪੂਰਵਕ ਅੰਮ੍ਰਿਤ ਵੇਲੇ ਝੰਡੇ ਦਾ ਪ੍ਰਯੋਗ ਇੰਦਰਜੀਤ ਨਾਗਰਾ ਜੀ ਨੇ ਕੀਤਾ ਗਿਆ।
ਕਿਹਦਾ?
Avtar Singh Madho ਯੂਟਿਊਬ ਚੈਨਲ ਵੱਲੋਂ ਦੇਸ਼ ਵਾਸੀਆਂ ਨੂੰ ਤੇ ਸਬਜ਼ੀ ਮੰਡੀ ਐਸੋਸੀਏਸ਼ਨ ਨੂੰ ਸਭ ਦੇ ਵਧਾਈਆਂ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।